ਅਸੀਂ ਵੀ ਐਮਐਲਏ ਬਣੇ ਆ, ਹੋਰ ਲੋਕ ਵੀ ਐਮਐਲਏ ਬਣੇ ਆ, ਬੜੀਆਂ ਸਰਕਾਰਾਂ ਗਈਆਂ ਗਈਆਂ, ਪਰ ਉਹਨਾਂ ਨੂੰ ਲੱਗਦਾ ਕਿ ਮੇਰੇ ਨਾਂ ਤੇ ਕੋਈ ਪ੍ਰਾਪਰਟੀ ਨਹੀਂ ਹੈ। ਮੈਂ ਤੇ ਅੱਖਾਂ ਲੋਕਾਂ ਦੀ ਅੱਖਾਂ 'ਚ ਮਿਰਚਾਂ ਪਾ ਰਿਹਾ। ਜਿੰਨੇ ਮਰਜ਼ੀ ਰਿਸ਼ਤੇਦਾਰ, ਜਿੰਨੇ ਮਰਜ਼ੀ ਦੋਸਤਾਂ ਨਾਲ, ਜਿੰਨੇ ਮਰਜ਼ੀ ਜਿਹੜੀ ਦੋ ਹਜ਼ਾਰ ਬਾਈ ਮੇਰਾ ਜਿਹੜਾ ਲਾਈਵ ਹੈ, ਮੈਂ ਦੱਸ ਰਿਹਾ ਕਿ ਜਿਹੜਾ ਮੈਂ ਜਿਸ ਲਾਈਵ ਨੂੰ ਮੈਂ ਕਰ ਰਿਹਾ, ਇਹ ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਸਮਰਪਿਤ ਹੈ। ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਦੋ ਦਿਨ ਪਹਿਲੇ ਇੱਕ ਮੈਂ ਮੀਡੀਆ ਦੇ ਮਾਧਿਅਮ ਨਾਲ ਦੇਖਿਆ ਕਿ ਉਹਨਾਂ ਨੇ ਪੂਰੇ ਪੰਜਾਬ ਨੂੰ ਇੱਕ ਆਹਵਾਨ ਕੀਤਾ ਕਰਪਸ਼ਨ ਦੇ ਉੱਤੇ। ਕਿਉਂਕਿ ਮੈਂ ਇਸ ਕਰਕੇ ਗੱਲਾਂ ਕਰ ਰਿਹਾ ਕਿਉਂਕਿ ਮੈਂ ਵੀ ਰਾਜਨੀਤੀ ਪਾਰਟੀ ਨਾਲ ਜੁੜਿਆ, ਇੱਕ ਪੂਰਵ ਵਿਧਾਇਕ ਹਾਂ, ਆਪਣੇ ਹਲਕੇ ਦਾ ਸੇਵਾਦਾਰ ਹਾਂ। ਪਰ ਅੱਜ ਦੀਆਂ ਜਿਹੜੀਆਂ ਮੇਰੀਆਂ ਗੱਲਾਂ ਇਹ ਬਹੁਤ ਕੁਝ ਜਿਨ੍ਹਾਂ ਨੂੰ ਇੰਤਜ਼ਾਰ ਸੀ ਉਹਨਾਂ ਲੋਕਾਂ ਤੱਕ ਇਹ ਗੱਲ ਜ਼ਰੂਰ ਪਹੁੰਚੇਗੀ ਮੇਰੀ, ਕਿ ਅਸੀਂ ਵੀ ਉਹ ਸਰਕਾਰ ਬਣਾਉਣ ਦਾ ਹਿੱਸਾ ਸੀ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣੀ, ਜਿਹਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬਣੇ। ਜਿਹੜੀ ਸਰਕਾਰ ਤਿੰਨ ਦਿਨ ਘੱਟ ਤਿੰਨ ਸਾਲ ਹੋਰ ਰਹਿ ਗਏ ਕਿ ਵੀਹ ਫਰਵਰੀ ਨੂੰ ਵੋਟਾਂ ਦੋ ਹਜ਼ਾਰ ਬਾਈ ਨੂੰ ਹੋਈਆਂ ਸੀ, ਦਸ ਮਾਰਚ ਨੂੰ ਰਿਜ਼ਲਟ ਆਇਆ ਸੀ। ਅੱਜ ਤਿੰਨ ਦਿਨ ਤਿੰਨ ਦਿਨ ਘੱਟ ਤਿੰਨ ਸਾਲ ਤੋਂ ਹੈ ਕਿ ਪੰਜਾਬ ਦੇ ਲੋਕਾਂ ਨੇ ਮੇਰੇ ਵਰਗੇ ਅਨੇਕ ਲੋਕਾਂ ਦੇ ਉੱਤੇ ਵੀ ਜਿਹੜਾ ਵਿਸ਼ਵਾਸ ਕੀਤਾ ਸੀ। ਉਹ ਜਿਹੜਾ ਵਿਸ਼ਵਾਸ ਸੀ ਉਹ ਇਮਾਨਦਾਰੀ ਦਾ ਸੀ ਕਿ ਲੋਕਾਂ ਨੂੰ ਉਮੀਦ ਸੀ ਕਿ ਜੋ ਅਸੀਂ ਪੰਜਾਬ 'ਚ ਵਾਅਦੇ ਕਰਕੇ ਆਏ ਸੀ, ਜਿਸ ਤਰੀਕੇ ਨਾਲ ਮੇਰੇ ਵਰਗੇ ਗਰੀਬ ਘਰ ਦੇ ਬੱਚੇ ਨੂੰ ਲੋਕਾਂ ਨੇ ਐਮਐਲਏ ਬਣਾਇਆ, ਇਦਾਂ ਦੇ ਬਾਨਵੇਂ ਐਮਐਲਏ ਬਣੇ ਸੀ ਪੰਜਾਬ ਦੇ ਵਿੱਚੋਂ। ਮੈਂ ਲਾਈਵ ਆਉਣ ਦੇ ਲਈ ਜਿਹੜਾ ਮੈਸੇਜ ਪਹਿਲੇ ਕਰ ਚੁੱਕਾ ਸੀ ਫੇਸਬੁੱਕ ਦੇ ਉੱਤੇ ਕਿ ਮੈਂ ਸਾਢੇ ਸੱਤ ਵਜੇ ਲਾਈਵ ਹੋਵਾਂਗਾ, ਪਰ ਹੁਣ ਤੋਂ ਇੱਕੀ ਮਿੰਟ ਪਹਿਲੇ ਸੱਤ ਵੱਜ ਕੇ ਚਾਲੀ ਮਿੰਟ ਹੋਏ ਆ, ਸੱਤ ਵੱਜ ਕੇ ਅਠਾਰਾਂ ਮਿੰਟ ਦੇ ਉੱਤੇ ਆਮ ਆਦਮੀ ਪਾਰਟੀ ਦਾ ਇੱਕ ਪੇਜ ਹੈ ਜਿਹੜਾ ਹਿੰਦੁਸਤਾਨ ਪੂਰਾ ਦੇਖਦਾ ਹੈ। ਉਸ ਪੇਜ ਦੇ ਉੱਤੇ ਵੀ ਇੱਕ ਕਵਰ ਫੋਟੋ ਨੂੰ ਚੇਂਜ ਕੀਤਾ ਗਿਆ, ਫਿਰ ਦੁਬਾਰਾ ਇੱਕ ਮਿੰਟ ਬਾਅਦ ਫਿਰ ਫੋਟੋ ਚੇਂਜ ਕਰ ਦਿੱਤੀ ਗਈ। ਉਹ ਕਵਰ ਫੋਟੋ ਜਿਹੜੀ ਪਹਿਲੇ ਲਗਾਈ ਗਈ, ਮੇਰਾ ਇਹ ਵਿਚਾਰ ਦੇ ਵਿੱਚ ਫੋਟੋ ਨਹੀਂ ਸੀ, ਕਿਉਂਕਿ ਮੈਂ ਇੱਕ ਨਿੱਕੀ ਨਿੱਕੀ ਚੀਜ਼ ਨੂੰ ਵਾਚ ਕਰਦਾ। ਉਹ ਆਮ ਆਦਮੀ ਪਾਰਟੀ ਨੇ ਆਪਣੇ ਪੇਜ ਉੱਤੇ ਫੋਟੋ ਲਗਾਈ ਸੀ, ਦੇਸ਼ ਭਗਤੀ, ਇਮਾਨਦਾਰੀ, ਇਨਸਾਨੀਅਤ, ਇੱਕ ਨਵਾਂ ਉਹਨਾਂ ਨੇ ਪੇਜ ਬਣਾਇਆ ਜਿਹਦਾ ਮਤਲਬ ਕਿ ਪਿੱਛੇ ਉਹਨਾਂ ਨੇ ਕਵਰ ਫੋਟੋ ਚੇਂਜ ਕੀਤੀ ਹੈ। ਨਾਲ ਹੀ ਇੱਕ ਮਿੰਟ ਬਾਅਦ ਹੀ ਉਹਨਾਂ ਨੇ ਫੋਟੋ ਚੇਂਜ ਕਰ ਦਿੱਤੀ ਹੈ ਕਿ WhatsApp channel ਬਣਨ ਜਾ ਰਿਹਾ। ਪਹਿਲੇ ਉਹਨਾਂ ਨੇ ਇਹ ਵਾਲੀ ਲਗਾਈ, ਫਿਰ ਉਹ ਲਗਾਈ, ਪਰ ਜਿਹੜਾ ਮੇਰਾ ਲਾਈਵ ਅੱਜ ਦਾ ਉਹ ਇਸੇ ਹੀ ਜਿਹੜੀ ਉਹਨਾਂ ਨੇ ਵਾਲ ਪਹਿਲੇ ਚੇਂਜ ਕੀਤੀ ਹੈ ਇਹਦੇ ਤੇ ਹੀ ਹੈ ਅੱਜ ਮੇਰਾ ਲਾਈਵ।
ਦੇਸ਼ ਭਗਤੀ, ਇਮਾਨਦਾਰੀ, ਇਨਸਾਨੀਅਤ, ਇਹ ਆਮ ਆਦਮੀ ਪਾਰਟੀ ਨੇ ਕਵਰ ਫੋਟੋ ਚੇਂਜ ਕੀਤੀ ਹੈ ਇੱਕੀ ਮਿੰਟ ਪਹਿਲੇ ਆਪਣੇ ਪੇਜ ਦੇ ਉੱਤੇ। ਤੇ ਮੇਰਾ ਜਿਹੜਾ ਲਾਈਵ ਅੱਜ ਉਹ ਵੀ ਇਸੇ ਚੀਜ਼ ਦੇ ਉੱਤੇ ਹੈ ਕਿ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰ ਰਿਹਾ ਕਿ ਜਿਹੜਾ ਉਹਨਾਂ ਨੇ ਸਟੈਪ ਚੱਕਿਆ ਪੰਜਾਬ ਦੇ ਵਿੱਚ, ਕਿ ਪੰਜਾਬ ਦੇ ਵਿੱਚ ਜਿਹੜੀ ਅੱਜ ਕਰਪਸ਼ਨ ਖਤਮ ਕਰਨ ਨੂੰ ਉਹਨਾਂ ਨੇ ਮੁਹਿੰਮ ਚਾਲੂ ਕੀਤੀ ਹੈ, ਅਫਸਰਾਂ ਖਿਲਾਫ ਕਾਰਵਾਈ ਕਰਨ ਦਾ ਆਸ਼ਵਾਸਨ ਦਿੱਤਾ ਹੈ ਕਿ ਜਿਹੜੇ ਕਰਪਟ ਲੋਕ ਹੋਣਗੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਪਰ ਉਹਦੇ ਵਿੱਚ ਇੱਕੋ ਚੀਜ਼ ਗਲਤ ਹੈ, ਜਿੱਥੇ ਉਹਨਾਂ ਨੇ ਲਿਖਿਆ ਕਿ ਡੀਸੀ ਕੋਲ ਰਿਪੋਰਟ ਲਈ ਜਾਏਗੀ, ਐਸਡੀਐਮ ਤੋਂ ਰਿਪੋਰਟ ਲਈ ਜਾਏਗੀ, ਤਹਿਸੀਲਦਾਰਾਂ ਤੋਂ ਪੁੱਛਿਆ ਜਾਏਗਾ, ਅਲੱਗ-ਅਲੱਗ ਡਿਪਾਰਟਮੈਂਟ ਤੇ ਲਿਖਿਆ। ਉਹਨਾਂ ਨੇ ਇੱਕ ਚੀਜ਼ ਲਿਖੀ ਹੈ ਕਿ ਆਪਣੇ ਹਲਕੇ ਦੇ ਐਮਐਲਏ ਤੋਂ ਵੀ ਵੀ ਪੁੱਛਿਆ ਜਾਏਗਾ। ਬਸ ਇਹ ਥੋੜੀ ਜਿਹੀ ਗਲਤੀ ਉਹ ਕਰ ਗਏ ਕਿ ਮੁੱਖ ਮੰਤਰੀ ਸਾਹਿਬ, ਕਿ ਜਿੰਨੀਆਂ ਗੱਲਾਂ ਤੁਸੀਂ ਦੋ ਦਿਨ ਤੋਂ ਮੈਂ ਦੇਖ ਰਿਹਾ ਸੋਸ਼ਲ ਮੀਡੀਆ ਦੇ ਉੱਤੇ ਕਿ ਅਫਸਰਾਂ ਦੇ ਵਿੱਚ ਅਫਰਾ ਤਫਰੀ ਮਚੀ ਪਈ ਹੈ, ਪ੍ਰਸ਼ਾਸਨ ਦੇ ਵਿੱਚ ਹੈ, ਪ੍ਰਸ਼ਾਸਨ ਕੋਈ ਖੇਡਾਂ ਵੱਲ ਲੱਗ ਰਿਹਾ, ਕੋਈ ਪ੍ਰਸ਼ਾਸਨ ਰੋਡ ਦੇ ਉੱਤੇ ਮਾਰਚ ਕੱਢ ਰਿਹਾ, ਨਸ਼ਾ ਬੰਦ ਕਰਾਓ, ਨਸ਼ੇ ਦੇ ਉੱਤੇ ਤਿੰਨ ਸਾਲਾਂ ਬਾਅਦ ਅਸੀਂ ਇਸ ਕੰਮ ਦੇ ਵਿੱਚ ਉਤਰੇ ਹਾਂ। ਪਰ ਮੈਂ ਹੈਰਾਨ ਹੋ ਗਿਆ ਕਿ ਜਿਹੜੀ ਤੁਸੀਂ ਇੰਨੀ ਵਧੀਆ ਮੁਹਿੰਮ ਚਾਲੂ ਕੀਤੀ ਹੈ ਕਿ ਜਲੰਧਰ ਦੇ ਵਿੱਚ ਵੀ ਚਾਰ ਭਾਗਾਂ ਦੇ ਵਿੱਚ ਅਲੱਗ-ਅਲੱਗ ਕੀਤਾ ਗਿਆ, ਚਾਰ ਭਾਗਾਂ ਦੇ ਵਿੱਚ, ਜਿਹਦੇ ਵਿੱਚ ਇੱਕ ਭਾਗ ਦੇ ਵਿੱਚ ਖੇਡਾਂ ਕੀਤੀਆਂ ਗਈਆਂ, ਇੱਕ ਦੇ ਵਿੱਚ ਮਾਰਚ ਕੱਢਿਆ ਗਿਆ, ਇੱਕ ਦੇ ਸ਼ਹਿਰ ਦਾ ਜਿਹੜਾ ਪੌਸ਼ ਏਰੀਆ ਉਹਦੇ ਵਿੱਚ ਅਲੱਗ ਤਰੀਕੇ ਨਾਲ ਕੀਤਾ ਗਿਆ। ਬੜਾ ਅੱਛਾ ਪ੍ਰਯਾਸ ਸੀ ਤੁਹਾਡਾ। ਮੈਂ ਕਿਉਂਕਿ ਮੈਂ ਰਾਜਨੀਤੀ ਤੋਂ ਉੱਠ ਕੇ ਬੋਲ ਰਿਹਾ, ਜੋ ਮੈਂ ਆਪਣੇ ਦਿਲ ਦੀਆਂ ਗੱਲਾਂ ਕਰਨ ਜਾ ਰਿਹਾ ਦੋਸਤੋ, ਮੈਂ ਰਾਜਨੀਤੀ ਤੌਰ ਤੇ ਵੀ ਗੱਲ ਤੁਹਾਨੂੰ ਲੱਗੇਗੀ, ਪਰ ਮੇਰੇ ਦਿਲ ਦੀਆਂ ਜੋ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਇਸ ਕਰਕੇ ਕਰ ਰਿਹਾ। ਪਰ ਜਦੋਂ ਉਹ ਪੁਲਿਸ ਪ੍ਰਸ਼ਾਸਨ ਜਿਸ ਲੋਕਾਂ ਨੂੰ ਅਵੇਅਰਨੈਸ ਦੇ ਵਿੱਚ ਲੈ ਕੇ ਦਿਖਾ ਰਿਹਾ ਸੀ ਕਿ ਜੋ ਸੀਐਮ ਸਾਹਿਬ ਦੀ ਗਾਈਡੈਂਸ ਹੈ, ਜੋ ਡੀਜੀਪੀ ਸਾਹਿਬ ਦੀ ਗਾਈਡੈਂਸ ਹੈ, ਪਰ ਮੈਨੂੰ ਉਹ 'ਚ ਇੱਕ ਚੀਜ਼ ਦੁੱਖ ਵੀ ਲੱਗਿਆ ਕਿ ਨਸ਼ਾ ਦੇ ਖਿਲਾਫ ਅਸੀਂ ਮੁਹਿੰਮ ਚਲਾ ਰਹੇ ਹਾਂ, ਉਹਨਾਂ ਖੇਡਾਂ ਦੇ ਵਿੱਚ ਵੀ ਨਸ਼ਾ ਵੇਚਣ ਵਾਲੇ ਲੋਕ ਖੇਡਾਂ ਦੇ ਵਿੱਚ ਪਾਰਟੀਸਪੇਟ ਕਰ ਰਹੇ ਸੀ। ਜਿਹੜੇ ਲੋਕ ਨਸ਼ਾ ਵੇਚਦੇ ਆ, ਖਾਸ ਕਰਕੇ ਮੇਰੇ ਹਲਕੇ ਦੇ ਜਲੰਧਰ ਵੈਸਟ ਦੇ ਵਿੱਚ ਕਈ ਲੋਕ ਰੂਟ ਮਾਰਚ ਕੱਢ ਰਹੇ ਸੀ, ਸਾਡੀਆਂ ਭੈਣਾਂ ਵੀ ਨਾਲ ਸੀ, ਪਾਰਟੀ ਦੇ ਕਾਰਜਕਰਤਾ ਵੀ ਸੀ ਆਮ ਆਦਮੀ ਪਾਰਟੀ ਦੇ, ਪਰ ਰੂਟ ਮਾਰਚ ਉੱਥੋਂ ਕੱਢ ਰਹੇ ਸੀ ਜਿੱਥੇ ਲਾਟਰੀ ਦੀਆਂ ਸਟਾਲਾਂ ਦੀ ਦੁਕਾਨਾਂ ਖੁੱਲੀਆਂ ਸੀ। ਅਸੀਂ ਨਸ਼ੇ ਦੇ ਖਿਲਾਫ ਬੋਲ ਰਹੇ ਸੀ, ਉਹਨਾਂ ਵਿੱਚ ਵੀ ਉਦਾਂ ਦੇ ਲੋਕ ਸੀ ਜਿਹੜੇ ਆਪਣੀ ਤਾਕਤ ਦੇ ਨਾਲ ਅੱਜ ਆਪਣੇ ਹਲਕੇ ਦੇ ਵਿੱਚ, ਆਪਣੀ ਵਾਰਡਾਂ ਦੇ ਵਿੱਚ ਗਲਤ ਕੰਮ ਕਰ ਰਹੇ ਆ। ਤੀਸਰੇ ਸਾਈਡ ਦੇ ਉੱਤੇ ਜਲੰਧਰ ਦੇ ਪੁਲਿਸ ਕਮਿਸ਼ਨਰ ਸਾਹਿਬ, ਜਿਨ੍ਹਾਂ ਨੂੰ ਮੈਂ ਬਹੁਤ ਤਾਕਤਵਰ ਅਫਸਰ ਮੰਨਦਾ ਕਿ ਅਗਰ ਗੈਂਗਸਟਰ ਦੇ ਉੱਤੇ, ਗੁੰਡਿਆਂ ਦੇ ਉੱਤੇ ਨੱਥ ਪਾਉਣ ਵਾਲਾ ਅਗਰ ਅਫਸਰ ਹੈ, ਜਲੰਧਰ ਦੇ ਪੁਲਿਸ ਕਮਿਸ਼ਨਰ ਸਾਹਿਬ ਉਹਨਾਂ ਵਿੱਚ ਬਹੁਤ ਖੂਬ ਜਾਣੇ ਜਾਂਦੇ ਆ। ਪਰ ਤੀਜੀ ਥਾਂ ਤੇ ਜਿਹੜਾ ਸ਼ੋਅ ਕੀਤਾ ਜਾ ਰਿਹਾ ਸੀ, ਜਿੱਥੇ ਇੰਡਸਟਰੀ ਦੇ ਲੋਕ ਵੀ ਖੜੇ ਸੀ, ਉਸ ਮਾਰਕੀਟ ਦੇ ਲੋਕ ਵੀ ਖੜੇ ਸੀ, ਉਹਨਾਂ ਵਿੱਚ ਵੀ ਇਦਾਂ ਦੇ ਦਰਿੰਦੇ ਸੀ ਜਿਨ੍ਹਾਂ ਨੇ ਜਲੰਧਰ ਸ਼ਹਿਰ ਨੂੰ ਬਰਬਾਦ ਕੀਤਾ। ਜਲੰਧਰ ਸ਼ਹਿਰ ਦੇ ਗੁੰਡਿਆਂ ਨੂੰ, ਜਿਨ੍ਹਾਂ ਲੋਕਾਂ ਦੇ ਪਾਸਪੋਰਟ ਨਹੀਂ ਬਣ ਸਕਦੇ ਸੀ, ਜਿਹੜੇ ਲੋਕ ਕ੍ਰਿਮੀਨਲ ਸੀ, ਅੱਜ ਡੋਂਕੀ ਲਾ ਕੇ ਲੋਕ ਵਾਪਸ ਤੇ ਆ ਰਹੇ ਆ। ਕਈ ਇਦਾਂ ਦੇ ਕ੍ਰਿਮੀਨਲ ਨੂੰ ਬਾਹਰ ਭੇਜਿਆ ਗਿਆ। ਇਦਾਂ ਦੇ ਏਜੰਟਾਂ, ਇਦਾਂ ਦੇ ਲੋਕ ਤੁਹਾਡੇ ਉਸ ਪਾਰਟ ਦਾ ਹਿੱਸਾ ਬਣੇ ਸੀ। ਉਹਨਾਂ ਵਿੱਚ ਕੋਈ ਇਦਾਂ ਦੇ ਘਟੀਆ ਅਫਸਰ ਵੀ ਇੱਕ ਸੀ ਵਿੱਚ, ਇੱਕ ਦੋ ਕਹਿ ਸਕਦਾ, ਜ਼ਿਆਦਾ ਨਹੀਂ ਕਹਾਂਗਾ, ਕਿ ਜਿਨ੍ਹਾਂ ਨੇ ਇਹਦੇ ਉੱਤੇ ਬਹੁਤ ਵੱਡੀਆਂ ਰਕਮਾਂ ਲੋਕਾਂ ਨੂੰ ਇਕੱਠੀਆਂ ਕੀਤੀਆਂ ਜਲੰਧਰ ਸ਼ਹਿਰ ਦੇ ਵਿੱਚ। ਟਰੈਵਲ ਏਜੰਟ ਦੇ ਜਿੰਨੇ ਵੀ ਮੇਰੇ ਸਾਥੀ ਸੁਣਦੇ ਬਣਨਗੇ, ਉਹ ਸਮਝ ਜਾਣਗੇ ਕਿ ਅੱਜ ਉਹ ਅਫਸਰ ਆਪਣੇ ਆਪ ਨੂੰ ਸਮਝਦਾ ਕਿ ਮੈਨੂੰ ਇੱਕ ਫੀਤੀ ਵੱਧ ਗਈ ਹੈ, ਪਰ ਉਹ ਬਖਸ਼ੇ ਨਹੀਂ ਜਾਣੇ ਅਫਸਰ। ਸਰਕਾਰਾਂ ਬਦਲ ਜਾਣੀਆਂ, ਬਟ ਸਾਡੀ ਵੀ ਕਿਤਾਬ ਲਿਖੀ ਵੀ, ਅਸੀਂ ਵੀ ਲਿਖਦੇ ਪਏ ਹਾਂ ਕਿਹੜੇ ਕਿਹੜੇ ਅਫਸਰ ਕੀ ਕਰ ਰਹੇ ਆ ਅੱਜ ਦੇ ਹਾਲਾਤ ਦੇ ਵਿੱਚ। ਇਹ ਮੈਂ ਇਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਸਮਰਪਿਤ ਕੀਤਾ ਕਿ ਉਹਨਾਂ ਤੱਕ ਕੁਝ ਗੱਲਾਂ ਨਹੀਂ ਪਹੁੰਚਦੀਆਂ, ਕਿ ਉਹ ਅਫਸਰ ਜਿਹੜੇ ਪ੍ਰੋਗਰਾਮ ਕਰਾ ਰਹੇ ਸੀ, ਜਿਹੜੇ ਅੱਗੇ ਹੋ ਕੇ ਆਰਗੇਨਾਈਜ਼ ਕਰ ਰਹੇ ਸੀ, ਉਹਨਾਂ ਨੇ ਹੀ ਸ਼ਹਿਰ ਦੇ ਵਿੱਚ ਬੜੀ ਦਲਾਲੀ ਇਕੱਠੀ ਕੀਤੀ ਹੈ। ਪਰ ਇਦਾਂ ਦੀ ਜੇ ਸਰਕਾਰ ਦਾ ਆਦੇਸ਼ ਹੋਵੇ ਕਿ ਅਸੀਂ ਨਸ਼ਾ ਖਤਮ ਕਰਨਾ ਹੈ, ਬੇਈਮਾਨ ਲੋਕ ਅੰਦਰ ਕਰਨੇ ਹੈ, ਪਰ ਆਪਾਂ ਨੂੰ ਦੇਖਣਾ ਚਾਹੀਦਾ ਕਿ ਅਸੀਂ ਕਿਹੜੇ-ਕਿਹੜੇ ਲੋਕਾਂ ਕੋਲ ਖੇਲਾਂ ਕਰਾ ਰਹੇ ਹਾਂ, ਕਿਹੜੇ ਲੋਕਾਂ ਕੋਲ ਪ੍ਰੋਗਰਾਮ ਕਰਾ ਰਹੇ ਹਾਂ। ਇਹ ਨਾ ਸੋਚੋ ਕਿ ਪਾਰਟੀ ਦੇ ਲੋਕ।